ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਮੈਂ ਪਰਮਿੰਦਰਜੀਤ ਸਿੰਘ ਹਾਜ਼ਰ ਹਾਂ ਨਵੇਂ ਵਿਸ਼ੇ, ਨਵੀਂ ਵੀਡੀਓ ਦੇ ਨਾਲ। ਸੋ ਅੱਜ ਦਾ ਜੋ ਸਾਡਾ ਵਿਸ਼ਾ ਹੈ, ਕੁੰਡਲਿਨੀ ਚੱਕਰ ਕਿੰਨੇ ਹਨ ਤੇ ਇਹਨਾਂ ਦੇ ਸਥਾਨ ਕਿਵੇਂ ਪਤਾ ਕਰੀਏ। ਸੋ ਦੋਸਤੋ, ਬਹੁਤ ਸਾਰੇ ਲੋਕ, ਬਹੁਤ ਸਾਰੇ ਸੱਜਣ, ਬਹੁਤ ਸਾਰੇ ਦੋਸਤ ਕੁੰਡਲਿਨੀ ਦੇ ਨਾਲ ਸੰਬੰਧਿਤ ਬਹੁਤ ਸਾਰੀ ਜਾਣਕਾਰੀ ਪ੍ਰਾਪਤ ਕਰਨਾ ਚਾਹੁੰਦੇ ਹਨ, ਪਰ ਕਈਆਂ ਕੋਲੇ ਜਾਣਕਾਰੀ ਹੈ, ਪਰ ਕਈਆਂ ਕੋਲੇ ਬਹੁਤ ਗਲਤ ਤਰੀਕੇ ਦੀ ਜਾਣਕਾਰੀ ਹੈ। ਬਹੁਤ ਜ਼ਿਆਦਾ ਕਰਮ ਕਾਂਡ ਵਿੱਚ ਫਸਾ ਦਿੱਤਾ ਜਾਂਦਾ ਹੈ। ਕੁੰਡਲਿਨੀ ਦੇ ਨਾਲ ਸੰਬੰਧਿਤ ਜਾਣਕਾਰੀ ਦੇਣ ਲੱਗਿਆਂ ਬਹੁਤ ਸਾਰੀ ਊਟ ਪਟਾਂਗ ਗੱਲਾਂ ਦੱਸੀਆਂ ਜਾਂਦੀਆਂ ਹਨ। ਇਹ ਕੁੰਡਲਿਨੀ ਚੱਕਰ ਜਾਂ ਕੁੰਡਲਿਨੀ ਜੋ ਹੈ, ਇਹ ਸਾਡੇ ਊਰਜਾ ਦਾ ਇੱਕ ਸਟੈਪ ਨੇ, ਊਰਜਾ ਨੂੰ ਉਤਾਂਹ ਚੱਕਣ ਦੇ ਸਟੈਪ ਹਨ। ਇਹ ਚੱਕਰਾਂ ਦੇ ਰਾਹੀਂ ਊਰਜਾ ਨੂੰ ਧਿਆਨ ਚੱਕਿਆ ਜਾਂਦਾ ਹੈ। ਬਹੁਤ ਸਾਰੇ ਧਿਆਨ ਦੀਆਂ ਵਿਧੀਆਂ ਹਨ। ਬਹੁਤੀਆਂ ਵਿਧੀਆਂ ਦੇ ਵਿੱਚ ਅਸੀਂ ਊਰਜਾ ਦੇ ਊਰਜਾ ਦੀ ਜੋ ਸਥਿਰਤਾ ਹੈ, ਉਹ ਸਿੱਧੀ ਬਣਾਉਣ ਦੀ ਕੋਸ਼ਿਸ਼ ਕਰਦੇ, ਕਹਿਣ ਤੋਂ ਭਾਵ ਹੇਠਾਂ ਤੋਂ ਊਰਜਾ ਨੂੰ ਸਿੱਧਾ ਚੱਕਣ ਦੀ ਕੋਸ਼ਿਸ਼ ਕਰਦੇ। ਪਰ ਕੁੰਡਲਿਨੀ ਇੱਕ ਐਸੀ ਪ੍ਰਕਿਰਿਆ ਹੈ ਜਿਸ ਦੇ ਰਾਹੀਂ ਊਰਜਾ ਨੂੰ ਸਟੈਪ ਬਾय ਸਟੈਪ ਉਤਾਂਹ ਚੱਕਿਆ ਜਾਂਦਾ ਹੈ। ਸਟੈਪ ਬਾय ਸਟੈਪ ਉਸ ਨੂੰ ਬ੍ਰਹਮ ਘਰ ਦੇ ਵਿੱਚ, ਸਟੈਪ ਬਾय ਸਟੈਪ ਉਸ ਨੂੰ ਸਹਸਤਰ ਚੱਕਰ ਦੇ ਵਿੱਚ ਪ੍ਰਵੇਸ਼ ਕਰਵਾਇਆ ਜਾਂਦਾ ਹੈ। ਸੋ ਆਪਾਂ ਸਭ ਤੋਂ ਪਹਿਲਾਂ ਤੁਹਾਨੂੰ ਇਹ ਦੱਸ ਦਈਏ, ਜਿਨ੍ਹਾਂ ਨੂੰ ਇਹ ਲੱਗਦਾ ਹੈ ਕਿ ਕੁੰਡਲਿਨੀ ਚੱਕਰ ਜਾਂ ਕੁੰਡਲਿਨੀ ਊਰਜਾ ਜਾਂ ਧਿਆਨ, meditation, motivation, manifestation, law of attraction ਸਭ ਬਕਵਾਸ ਹਨ, ਤਾਂ ਉਹ ਉਹਨਾਂ ਨੂੰ ਇੱਕ ਗੱਲ ਮੈਂ ਦੱਸ ਦੇਣਾ ਚਾਹੁੰਦਾ ਹਾਂ ਕਿ ਇਹਨਾਂ ਚੀਜ਼ਾਂ ਤੋਂ ਬਗੈਰ, ਮੈਡੀਟੇਸ਼ਨ ਤੋਂ ਬਗੈਰ, ਧਿਆਨ ਤੋਂ ਬਗੈਰ, ਲਾਅ ਆਫ ਅਟਰੈਕਸ਼ਨ ਤੋਂ ਬਗੈਰ ਜਾਂ ਫਿਰ ਆਪਾਂ ਮੈਨੀਫੈਸਟੇਸ਼ਨ ਤੋਂ ਬਗੈਰ ਬ੍ਰਹਿਮੰਡ ਦੀ ਕੋਈ ਵੀ ਚੀਜ਼ ਨਹੀਂ ਚੱਲ ਸਕਦੀ। ਪੂਰਾ ਬ੍ਰਹਿਮੰਡ ਲਾਅ ਆਫ ਅਟਰੈਕਸ਼ਨ ਦੇ ਅਧੀਨ ਚੱਲ ਰਿਹਾ ਹੈ, ਮੈਨੀਫੈਸਟੇਸ਼ਨ ਦੇ ਅਧੀਨ ਚੱਲ ਰਿਹਾ ਹੈ, ਮੈਡੀਟੇਸ਼ਨ ਦੇ ਅਧੀਨ ਚੱਲ ਰਿਹਾ ਹੈ। ਸਭ ਕੁਝ ਲੜੀਬੱਧ ਚੱਲ ਰਿਹਾ ਹੈ, ਇਸੇ ਊਰਜਾ ਦੇ ਅਧੀਨ ਚੱਲ ਰਿਹਾ ਹੈ ਜੋ ਸਾਡੇ ਊਰਜਾ ਸਾਡੇ ਅੰਦਰ ਵਹਿੰਦੀ ਹੈ। ਸੋ ਬ੍ਰਹਮ ਊਰਜਾ ਦੇ ਅਧੀਨ ਹੀ ਪੂਰਾ ਬ੍ਰਹਿਮੰਡ ਹੈ। ਬ੍ਰਹਿਮੰਡ ਦੀ ਸਿਰਜਣਾ ਵੀ ਬ੍ਰਹਮ ਊਰਜਾ ਦੇ ਦੁਆਰਾ, ਇੱਕ ਵਿਚਾਰ ਦੁਆਰਾ ਹੋਈ ਹੈ। ਬ੍ਰਹਿਮੰਡ ਦੇ ਬ੍ਰਹਿਮੰਡ ਦਾ ਜੋ ਸਰਕਲ ਹੈ, ਇਹ ਸਾਡੇ ਜੋ ਸਰੀਰ ਦਾ ਅੰਦਰ ਦਾ ਸਰਕਲ ਹੈ, ਉਸ ਦੇ ਬਿਲਕੁਲ ਇਕੁਅਲ ਹੈ। ਜੋ ਪੂਰੇ ਬ੍ਰਹਿਮੰਡ ਵਿੱਚ ਹੈ, ਉਹੀ ਸਾਡੇ ਸਰੀਰ ਦੇ ਅੰਦਰ ਹੈ, ਉਹੀ ਸਾਡੇ ਮਨ ਦੇ ਅੰਦਰ ਹੈ। ਸੋ ਸਾਡੇ ਧਰਮ ਸ਼ਾਸਤਰ, ਸਾਡੇ ਗ੍ਰੰਥ, ਸਾਡੇ ਪੁਰਾਤਨ ਸਨਾਤਨ ਗ੍ਰੰਥ, ਸਾਡੇ ਆਧੁਨਿਕ ਗ੍ਰੰਥ ਸਭ ਕਹਿੰਦੇ ਹਨ ਕਿ ਜੋ ਕੁਝ ਬ੍ਰਹਿਮੰਡ ਦੇ ਵਿੱਚ ਹੈ, ਉਹ ਸਾਡੇ ਸਰੀਰ ਦੇ ਅੰਦਰ ਹੈ। ਸੋ ਆਪਾਂ ਇਸ ਨੂੰ ਵੱਖ ਕਰਕੇ ਨਹੀਂ ਦੇਖ ਸਕਦੇ, ਬਸ ਅਸੀਂ ਉਸ ਬ੍ਰਹਿਮੰਡ ਦੇ ਨਾਲ ਜੁੜਨਾ ਹੈ ਇਸ ਧਿਆਨ ਦੀ ਵਿਧੀ ਦੇ ਰਾਹੀਂ। ਸੋ ਜਿਨ੍ਹਾਂ ਨੂੰ ਲੱਗਦਾ ਹੈ ਕਿ ਬਸ ਇਹਦਾ ਬਕਵਾਸ ਹੈ, ਤੇ ਉਹ ਉਹਨਾਂ ਨੂੰ ਇਹ ਚੀਜ਼ ਦੇ ਵਿੱਚ ਉਤਰਨਾ ਪੈਣਾ, ਕਿਉਂਕਿ ਆਉਣ ਵਾਲਾ ਸਮਾਂ ਬਹੁਤ ਹੀ ਮਾੜਾ ਹੋਣ ਵਾਲਾ। ਹਰ ਇੱਕ ਇਨਸਾਨ ਸਟ੍ਰੈਸ ਦੇ ਵਿੱਚ ਹੈ। ਧਿਆਨ ਤੋਂ ਬਗੈਰ, ਮੈਡੀਟੇਸ਼ਨ ਤੋਂ ਬਗੈਰ, ਕੁੰਡਲਿਨੀ ਊਰਜਾ ਦੇ ਸਮਝ ਤੋਂ ਬਗੈਰ ਆਪਾਂ ਆਉਣ ਵਾਲੇ ਸਮੇਂ ਦੇ ਵਿੱਚ ਜ਼ਿੰਦਗੀ ਨੂੰ ਨਹੀਂ ਜਿਉ ਸਕਦੇ, ਜ਼ਿੰਦਗੀ ਦੇ ਵਿੱਚ ਆਪਾਂ ਅੱਗੇ ਨਹੀਂ ਵਧ ਸਕਦੇ, ਸਰਵਾਈਵ ਨਹੀਂ ਕਰ ਸਕਦੇ। ਸੋ ਆਪਾਂ ਅੱਜ ਗੱਲ ਕਰ ਰਹੇ ਹਾਂ, ਕੁੰਡਲਿਨੀ ਊਰਜਾ ਹੀ ਬ੍ਰਹਮ ਊਰਜਾ ਹੈ। ਧਿਆਨ ਦੀ ਇੱਕ ਐਸੀ ਵਿਧੀ ਹੈ ਜਿਸ ਦੇ ਦੁਆਰਾ ਸਟੈਪ ਬਾय ਸਟੈਪ ਅਸੀਂ ਊਰਜਾ ਨੂੰ ਉਤਾਂਹ ਚੱਕਣਾ ਹੁੰਦਾ ਹੈ। ਬਹੁਤ ਸਾਰੇ ਧਿਆਨ ਦੀਆਂ ਵਿਧੀਆਂ ਹਨ ਜਿਨ੍ਹਾਂ 'ਚ ਸਿੱਧੀ ਹੀ ਊਰਜਾ ਨੂੰ ਉਤਾਂਹ ਚੱਕਿਆ ਜਾਂਦਾ ਹੈ ਹੇਠਾਂ ਤੋਂ ਉਤਾਂਹ ਵੱਲ ਨੂੰ। ਪਰ ਕੁੰਡਲਿਨੀ ਊਰਜਾ, ਕੁੰਡਲਿਨੀ ਅਭਿਆਸ ਇੱਕ ਐਸਾ ਅਭਿਆਸ ਹੈ ਜਿਸ ਵਿੱਚ ਸਾਡੇ ਜਨਨ ਅੰਗ ਤੋਂ ਲੈ ਕੇ ਕਾਮ ਸੈਕਸ਼ੂਅਲ ਐਨਰਜੀ ਨੂੰ ਉਤਾਂਹ ਚੱਕਣਾ ਹੁੰਦਾ ਹੈ। ਜੇ ਇਸੇ 'ਚ ਅਸੀਂ ਕਰਨਾ ਹੈ, ਆਪਣੇ ਧਿਆਨ ਨੂੰ ਸਵਾਸਾਂ ਦੇ ਉੱਤੇ ਟਿਕਾ ਕੇ ਆਪਣੇ ਸਵਾਸਾਂ ਨੂੰ ਇੰਨਾ ਗਹਿਰਾਈ ਤੱਕ ਲੈ ਕੇ ਜਾਣਾ ਹੈ ਜਿਸ ਦੇ ਰਾਹੀਂ ਅਸੀਂ ਆਪਣੀ ਊਰਜਾ ਨੂੰ ਉਤਾਂਹ ਤੱਕ ਚੱਕ ਸਕੀਏ। ਅਸੀਂ ਤੁਸੀਂ ਦੇਖੋਗੇ ਕਿ ਤੁਸੀਂ ਜੋ ਵੀ ਸਵਾਸ ਲੈ ਰਹੇ ਹੋ, ਜੇਕਰ ਤੁਸੀਂ ਧਿਆਨ ਨਹੀਂ ਕਰ ਰਹੇ, ਤੁਸੀਂ ਨੋਟ ਕਰੋਗੇ ਤੁਹਾਡਾ ਧਿਆਨ ਵੱਧ ਤੋਂ ਵੱਧ ਤੁਹਾਡੇ ਹਿਰਦੇ ਤੱਕ ਆ ਰਿਹਾ, ਹਿਰਦੇ ਤੇ ਟੱਚ ਕਰ ਰਿਹਾ, ਇਸ ਤੋਂ ਨੀਚੇ ਆ ਹੀ ਨਹੀਂ ਰਿਹਾ। ਜਿਹੜੇ ਜਿੰਮ ਵਾਲੇ ਮੁੰਡੇ ਹਨ, ਉਹਨਾਂ ਦਾ ਸਵਾਸ ਤਾਂ ਛਾਤੀ ਤੱਕ ਹੀ ਹੈ। ਤੁਸੀਂ ਦੇਖਿਆ ਹੋਊਗਾ ਜਿੰਮ ਵਾਲੇ ਜੋ ਮੁੰਡੇ ਹਨ ਜਾਂ ਜਿੰਮ ਵਾਲੇ ਜੋ ਜੋ ਵੀ ਲੋਕ ਜਿੰਮ ਕਰਦੇ ਹਨ, ਉਹਨਾਂ ਛਾਤੀਆਂ ਫੁੱਲੀਆਂ ਹੁੰਦੀਆਂ ਨੇ, ਪੇਟ ਵਿੱਚ ਹੁੰਦੇ ਹਨ। ਪਰ ਜੋ ਅਧਿਆਤਮਿਕ ਲੋਕ ਹੁੰਦੇ ਹਨ, ਉਹਨਾਂ ਦੇ ਪੇਟ ਤੇ ਛਾਤੀ ਦੇ ਵਿੱਚ ਫਰਕ ਹੁੰਦਾ ਹੈ, ਕਿਉਂਕਿ ਧਿਆਨ ਦੇ ਰਾਹੀਂ ਅਸੀਂ ਸਵਾਸ ਨੂੰ ਹੇਠਾਂ ਲੈ ਕੇ ਜਾਣਾ, ਨਾਭੀ ਤੋਂ ਵੀ ਹੇਠਾਂ ਲੈ ਕੇ ਜਾਣਾ ਹੈ। ਹੁਣ ਜੇ kundalini ਦੇ ਜੋ ਚੱਕਰ ਹਨ, kundalini ਦੇ ਜੋ ਚੱਕਰ ਹਨ, ਇਹਨਾਂ ਦਾ ਸਥਾਨ ਬਾਰੇ ਬਹੁਤ ਸਾਰੀਆਂ ਦੰਤ ਕਥਾਵਾਂ ਹਨ, ਝੂਠ ਹੈ, ਬਹੁਤ ਸਾਰੇ ਖੰਡ ਦੱਸੇ ਗਏ ਹਨ। ਪਰ ਜੇਕਰ ਤੁਸੀਂ ਚਾਹੁੰਦੇ ਵੀ kundalini ਦੇ ਚੱਕਰਾਂ ਦੇ ਸਥਾਨਾਂ ਬਾਰੇ ਸਹੀ ਜਾਣਕਾਰੀ ਸਾਨੂੰ ਪ੍ਰਾਪਤ ਹੋ ਸਕੇ, ਜੋ ਸਾਡੀ ਇਹ ਇੱਕ ਹੱਥ ਹੈ, ਇੱਕ ਗਿੱਠ ਹੈ, ਇਹ ਇਸ ਗਿੱਠ ਦੀ ਮਾਪ ਦੇ ਜੋ ਚੱਕਰਾਂ ਦਾ ਜੋ ਲੈਵਲ ਹੁੰਦਾ ਹੈ ਜਾਂ ਚੱਕਰਾਂ ਦਾ ਜੋ ਵਿੱਥ ਹੁੰਦੀ, ਇਸ ਗਿੱਠ ਦੇ ਮਾਪ ਦੀ ਹੁੰਦੀ ਹੈ। ਹੁਣ ਆਪਾਂ ਇਹ ਚੱਕਰਾਂ ਨੂੰ ਮਾਪਣਾ ਕਿਵੇਂ ਹੈ? ਸਭ ਤੋਂ ਸਾਡਾ ਜੋ ਮੇਨ ਚੱਕਰ ਦੱਸਿਆ ਜਾਂਦਾ ਹੈ, ਉਹ ਸਾਡਾ ਨਾਭੀ ਚੱਕਰ ਬੱਚਾ ਦੱਸਿਆ ਜਾਂਦਾ ਹੈ, ਜਿਸ ਨੂੰ ਬ੍ਰਹਮ ਕੁੰਡ ਵੀ ਬੋਲਦੇ ਹਨ, ਜਿਸ ਨੂੰ ਬ੍ਰਹਮ ਅਗਨ ਵੀ ਬੋਲਦੇ ਹਨ, ਜਿਸ ਨੂੰ ਸੋਲਰ ਪਲੈਕਸ ਚੱਕਰ ਵੀ ਬੋਲਦੇ, ਜਿਸ ਨੂੰ ਮਣੀਪੁਰਾ ਚੱਕਰ ਵੀ ਬੋਲਦੇ ਹਨ। ਹੁਣ ਆਪਾਂ ਆਪਾਂ ਮਣੀਪੁਰਾ ਚੱਕਰ ਦੇ ਉੱਤੇ ਆਪਣੀ ਇਸ ਚੀਜ਼ ਨੂੰ ਟਿਕਾਉਣਾ, ਕਹਿੰਦੇ ਨਾਭੀ ਦੇ ਵਿੱਚ ਇਸ ਚੀਜ਼ ਨੂੰ ਟਿਕਾਉਣਾ ਹੈ ਤੇ ਇਸ ਤਰ੍ਹਾਂ ਕਰਕੇ ਆਪਾਂ ਇਸ ਚੱਕਰ ਦੂਸਰੇ ਚੱਕਰ ਦਾ ਸਥਾਨ ਮਾਪਣਾ ਹੈ। ਆਪਾਂ ਨਾਭੀ ਦੇ ਉੱਤੇ ਇਸ ਤਰ੍ਹਾਂ ਚੀਜ਼ ਨੂੰ ਨਾਭੀ ਦੇ ਵਿੱਚ ਪਾ ਲੈਣਾ ਤੇ ਇੱਥੇ ਇਸ ਤਰ੍ਹਾਂ ਕਰਕੇ ਜਿੱਥੇ ਆਪਣੇ ਅੰਗੂਠੇ ਦਾ ਜੋ ਸਿਰਾ ਲੱਗ ਰਿਹਾ ਹੈ, ਇੱਥੇ ਸਾਡੇ ਅਨਹੰਤਾ ਚੱਕਰ ਹੈ, ਜਿਸ ਨੂੰ ਹਿਰਦੇ ਚੱਕਰ, ਜਿਹਨੂੰ ਹਾਰਟ ਚੱਕਰ ਵੀ ਬੋਲਦੇ ਹਨ ਤੇ ਜਿਸ ਨੂੰ ਪਿਆਰ ਦਾ ਚੱਕਰ ਵੀ ਬੋਲਦੇ ਹਨ, ਜਿਸ ਨੂੰ ਪ੍ਰੇਮ ਦਾ ਚੱਕਰ ਵੀ ਬੋਲਦੇ ਹਨ। ਇਸ ਜਗ੍ਹਾ ਦੇ ਉੱਤੇ ਤੁਸੀਂ ਹਿਰਦੇ ਚੱਕਰ ਨੂੰ ਮੰਨ ਸਕਦੇ ਹੋ, ਇੱਥੇ ਹਿਰਦੇ ਚੱਕਰ ਬਿਰਾਜਮਾਨ ਹੁੰਦਾ ਹੈ, ਇਸ ਇੱਥੇ ਅਨਹੰਤਾ ਚੱਕਰ ਬਿਰਾਜਮਾਨ ਹੁੰਦਾ ਹੈ। ਫਿਰ ਇੱਥੇ ਚੀਚੀ ਰੱਖ ਕੇ ਤੇ ਅਗਲਾ ਚੱਕਰ ਆਪਾਂ ਕੀ ਸਵਾ ਵਸੁਧਾ ਚੱਕਰ ਹੈ, ਜਿਸ ਨੂੰ ਅਸੀਂ ਕੰਠ ਚੱਕਰ, ਥਾਇਰਾਇਡ ਚੱਕਰ ਵੀ ਬੋਲਦੇ ਆ। ਇਸ ਜਗ੍ਹਾ ਦੇ ਉੱਤੇ ਥਾਇਰਾਇਡ ਚੱਕਰ ਦੱਸਿਆ ਜਾਂਦਾ। ਇਸ ਜਗ੍ਹਾ ਦੇ ਉੱਤੇ ਜਦੋਂ ਅਸੀਂ ਇਸ ਤਰ੍ਹਾਂ ਮਾਪਦੇ ਹਾਂ ਤੇ ਇਸੇ ਤਰ੍ਹਾਂ ਸਾਡੇ ਤੀਸਰਾ ਨੇਤਰ ਚੱਕਰ ਵੀ ਇਸ ਜਗ੍ਹਾ ਤੇ ਆ ਜਾਂਦਾ ਹੈ। ਇਸੇ ਤਰ੍ਹਾਂ ਸਾਡਾ ਜੋ ਸਹਸਰਾ ਚੱਕਰ ਹੈ, ਜਿਸ ਨੂੰ ਅਸੀਂ ਤਾਲੂਆ ਬੋਲਦੇ ਹਾਂ ਸੌਖੇ ਸ਼ਬਦਾਂ ਦੇ ਵਿੱਚ, ਛੋਟੇ ਬੱਚਿਆਂ ਦੇ ਵਿੱਚ ਇਹ ਸਹਸਰਾ ਚੱਕਰ ਖੁੱਲਿਆ ਹੁੰਦਾ ਹੈ, ਇਹ ਕਮਲ ਖੁੱਲਿਆ ਹੁੰਦਾ ਹੈ, ਇਹ ਬਹੁਤ ਪੋਲਾ ਹੁੰਦਾ। ਜਦੋਂ ਤੁਸੀਂ ਧਿਆਨ ਦੇ ਵਿੱਚ ਉਤਰੋਗੇ, kundalini ਧਿਆਨ ਦੇ ਵਿੱਚ ਉਤਰੋਗੇ, ਤੁਹਾਡਾ ਫਿਰ ਤੋਂ ਇਹ ਨਰਮ ਹੋਣਾ ਸ਼ੁਰੂ ਹੋ ਜਾਏਗਾ। ਇਸ ਜਗ੍ਹਾ ਤੇ ਤੁਹਾਨੂੰ ਥੋੜੀ ਥੋੜੀ ਪੇਨ ਮਹਿਸੂਸ ਹੋਣੀ ਸ਼ੁਰੂ ਹੋ ਜਾਊ ਜਦੋਂ ਤੁਸੀਂ ਟੱਚ ਕਰੋਗੇ, ਅਦਰਵਾਇਜ਼ ਨਹੀਂ। ਜਦੋਂ ਤੁਸੀਂ ਟੱਚ ਕਰੋਗੇ ਉਦੋਂ ਤੁਹਾਨੂੰ ਲੱਗੇਗਾ ਵੀ ਇੱਥੇ ਕੁਝ ਹੈ, ਕੁਝ ਨਰਮ, ਕੁਝ ਪੋਲਾ ਪੋਲਾ ਹੈ, ਤੁਹਾਨੂੰ ਇੰਜ ਮਹਿਸੂਸ ਹੋਣਾ ਸ਼ੁਰੂ ਹੋ ਜਾਵੇਗਾ, ਕਿਉਂਕਿ ਧਿਆਨ ਦੇ ਰਾਹੀਂ ਅਸੀਂ kundalini ਦੇ ਇਹਨਾਂ ਚੱਕਰਾਂ ਨੂੰ ਜਾਣਨਾ ਕਿਵੇਂ ਹੈ। ਹੁਣ ਆਪਾਂ ਇਹ ਤੁਹਾਨੂੰ ਅੱਜ ਕੱਲ੍ਹ ਕਿਸੇ ਨੇ ਨਹੀਂ ਇਸ ਤਰ੍ਹਾਂ ਦੱਸਿਆ ਕਿ kundalini ਚੱਕਰਾਂ ਨੂੰ ਜਾਣਨਾ ਕਿਵੇਂ ਹੈ, ਕਿੱਥੇ ਕਿੱਥੇ ਇਹ ਹੁੰਦੇ ਹਨ। ਪਹਿਲਾ ਚੱਕਰ ਨਾਭੀ ਤੇ, ਇਸ ਤਰ੍ਹਾਂ ਨਾਭੀ ਦੇ ਚੀਚੀ ਫਸਾ ਲੈਣੀ ਆ। ਉਸ ਤੋਂ ਬਾਅਦ ਅਨਹਤਾ ਚੱਕਰ, ਹਾਰਟ ਚੱਕਰ ਆ, ਉਹ ਇਸ ਜਗ੍ਹਾ ਤੇ ਆ ਗਿਆ। ਇਹ ਗਿੱਠ ਗਿੱਠ ਦੀ ਵਿੱਥ ਹੁੰਦੀ ਹੈ। ਇਸ ਤਰ੍ਹਾਂ ਕਰਕੇ ਇਹ ਆ ਤੀਸਰਾ ਨੇਤਰ ਚੱਕਰ ਆ, ਜਿਸ ਨੂੰ ਆਗਿਆ ਚੱਕਰ ਬੋਲਦੇ, ਜਿਸ ਥਰਡ ਆਈ ਬੋਲਦੇ ਆ। ਇਸੇ ਤਰ੍ਹਾਂ ਹੇਠਾਂ ਨੂੰ ਆਪਾਂ ਜਾਣਾ ਹੈ, ਦੋ ਚੱਕਰ ਹੇਠਾਂ ਹੁੰਦੇ ਹਨ, ਜੜ ਚੱਕਰ ਤੇ ਸਵਾਧਿਸਥਾਨ ਚੱਕਰ ਜੋ ਹੁੰਦੇ ਹਨ ਉਹ ਹੇਠਾਂ ਹੁੰਦੇ ਹਨ। ਇਹ ਗਿੱਠ ਗਿੱਠ ਦੀ ਵਿੱਥ ਹੁੰਦੀ ਹੈ। ਹੁਣ ਇਹਨਾਂ ਉੱਤੇ ਧਿਆਨ ਕਿਵੇਂ ਲਗਾਉਣਾ ਹੈ? ਜੋ ਸਾਡਾ ਜੜ ਚੱਕਰ ਹੈ, ਇਸ ਨੂੰ ਮੇਨ ਚੱਕਰ ਕਿਹਾ ਜਾਂਦਾ ਹੈ, ਮੂਲਾਧਾਰ ਚੱਕਰ ਕਿਹਾ ਜਾਂਦਾ ਹੈ, ਨੀਲ ਚੱਕਰ ਕਿਹਾ ਜਾਂਦਾ ਹੈ। ਇਸ ਉੱਤੇ ਧਿਆਨ ਲਗਾਉਣ ਦੇ ਲਈ ਸਾਨੂੰ ਲਮ ਮੰਤਰ ਦਾ ਜਾਪ ਕਰਨਾ ਹੁੰਦਾ ਹੈ ਤੇ ਸਾਡੀ ਜੋ ਧਿਆਨ ਸਵਾਸ ਹੈ, ਸਵਾਸ ਨੂੰ ਜਿੰਨਾ ਅਸੀਂ ਗਹਿਰਾ ਲਿਜਾ ਸਕੀਏ ਬਹੁਤ ਵਧੀਆ ਹੋਵੇਗਾ। ਹਰ ਇੱਕ ਧਿਆਨ ਦੀ ਪ੍ਰਕਿਰਿਆ ਤਿੰਨ ਦਿਨ ਦੀ ਹੁੰਦੀ ਹੈ। ਤਿੰਨ ਦਿਨ ਤੋਂ ਬਾਅਦ ਜੇਕਰ ਤੁਹਾਡਾ ਧਿਆਨ ਨਹੀਂ ਲੱਗ ਰਿਹਾ ਤਾਂ ਉਸ ਨੂੰ ਇੱਕ ਵਾਰੀ ਛੱਡ ਦੇਵੋ। ਸਭ ਤੋਂ ਪਹਿਲਾਂ kundalini ਧਿਆਨ ਸ਼ੁਰੂ ਕਰਨ ਤੋਂ ਪਹਿਲਾਂ ਆਪਣੇ ਸਵਾਸਾਂ ਦੇ ਉੱਤੇ ਧਿਆਨ ਲਗਾਉਣਾ ਸਿੱਖੋ, ਤਾਂ ਜੋ ਤੁਹਾਡੇ ਸਵਾਸਾਂ ਦੀ ਗਹਿਰਾਈ ਬਣ ਸਕੇ, ਤੁਸੀਂ ਸਵਾਸਾਂ ਦੀ ਗਹਿਰਾਈ ਨੂੰ ਮਾਪ ਸਕੋ। ਉਸ ਤੋਂ ਬਾਅਦ ਤੁਸੀਂ kundalini ਧਿਆਨ ਨੂੰ ਜਾਣ ਸਕਦੇ ਹੋ, kundalini ਧਿਆਨ ਨੂੰ ਤੁਸੀਂ ਸਮਝ ਸਕਦੇ ਹੋ। ਸੋ ਜੋ ਇਹ ਚੱਕਰ ਹੈ, ਜਿਵੇਂ ਸਾਨੂੰ ਦਿਖਾਇਆ ਜਾਂਦਾ ਹੈ, ਤਸਵੀਰਾਂ ਦੇ ਵਿੱਚ ਵਿਖਾਇਆ ਜਾਂਦਾ ਹੈ, ਜਾਂ ਸਾਨੂੰ ਇਸ ਦੇ ਨਾਲ ਸੰਬੰਧਿਤ ਹੋਰ ਬਹੁਤ ਸਾਰੀਆਂ ਗੱਲਾਂ ਸਾਨੂੰ ਦੱਸੀਆਂ ਜਾਂਦੀਆਂ ਹਨ, ਤੇ ਉਹ ਚੀਜ਼ਾਂ ਨੂੰ ਅਸੀਂ ਜਦੋਂ ਵੇਖਦੇ ਹਾਂ, ਫੋਲੋ ਕਰਦੇ ਹਾਂ, ਤੇ ਉਸ ਸਾਨੂੰ ਕੁਝ ਵੀ ਹੱਥ ਪੱਲੇ ਨਹੀਂ ਪੈਂਦਾ ਜੇਕਰ ਅਸੀਂ ਉਸ ਤਰੀਕੇ ਦੇ ਨਾਲ ਕੰਮ ਕਰਾਂਗੇ। kundalini ਧਿਆਨ ਦੇ ਲਈ ਤੁਹਾਨੂੰ ਛੋਟੀ ਛੋਟੀ ਗੱਲਾਂ ਦੱਸਾਂਗੇ। ਕੋਈ ਪੰਖੜੀ ਦਾ ਧਿਆਨ ਨਹੀਂ ਕਰਨਾ, ਕੋਈ ਕਿਸੇ ਕਲਰ ਦਾ ਧਿਆਨ ਨਹੀਂ ਕਰਨਾ। ਸਿੰਪਲੀ ਤੁਸੀਂ ਇਹ ਧਿਆਨ ਮਹਿਸੂਸ ਕਰਨਾ ਕਿ ਕੋਈ ਰੋਸ਼ਨੀ, ਕੋਈ ਊਰਜਾ, ਕੋਈ ਗਰਮੀ ਤੁਹਾਡੀ ਉਤਾਂਹ ਨੂੰ ਚੜ੍ਹ ਰਹੀ ਹੈ। ਇਹ ਤੁਹਾਨੂੰ ਮਹਿਸੂਸ ਕਰਨ ਦੀ ਜ਼ਰੂਰਤ ਨਹੀਂ। ਜਿਉਂ-ਜਿਉਂ ਤੁਸੀਂ ਧਿਆਨ ਨੂੰ ਹੇਠਾਂ ਤੋਂ ਉਤਾਂਹ ਵੱਲ ਨੂੰ ਚੱਕਣ ਦੀ ਕੋਸ਼ਿਸ਼ ਕਰੋਗੇ, ਤੁਸੀਂ ਵਾਸਨਾਵਾਂ ਚੋਂ ਬਾਹਰ ਨਿਕਲੋਗੇ, ਮਾਇਆ ਨੂੰ ਮਾਇਆ ਦੇ ਚੱਕਰਾਂ ਚੋਂ ਬਾਹਰ ਨਿਕਲੋਗੇ, ਮੈਂ ਮੈਂ ਮੇਰੀ ਹੰਕਾਰ, ਚੁਗਲੀ, ਨਿੰਦਾ ਚੋਂ ਬਾਹਰ ਨਿਕਲੋਗੇ। ਇਹ ਊਰਜਾ ਤੁਹਾਨੂੰ ਆਪਣੇ ਆਪ ਮਹਿਸੂਸ ਹੋਣ ਲੱਗਦੀ, ਕੁਛ ਚੀਜ਼ ਤਾਂਹ ਨੂੰ ਆ ਰਹੀ ਹੈ। ਤੁਹਾਡਾ ਮੈਂਟਲੀ ਸਟੇਟਸ ਬਦਲ ਜਾਵੇਗਾ, ਤੁਹਾਡਾ ਫਿਜ਼ੀਕਲ ਸਟੇਟਸ ਬਦਲ ਜਾਵੇਗਾ, ਤੁਹਾਡਾ ਗੱਲਬਾਤ ਕਰਨ ਦਾ ਤਰੀਕਾ ਬਦਲ ਜਾਵੇਗਾ। ਇਸੇ ਤਰ੍ਹਾਂ ਤਰੀਕੇ ਦੇ ਨਾਲ ਤੁਸੀਂ ਆਪਣੇ ਜੀਵਨ ਦੇ ਵਿੱਚ ਇਸ ਚੀਜ਼ ਨੂੰ ਸਮਝ ਸਕਦੇ ਹੋ। ਹੁਣ ਆਪਾਂ kundalini ਧਿਆਨ ਤੋਂ ਸ਼ੁਰੂ ਕਰਨ ਤੋਂ ਪਹਿਲਾਂ ਸਭ ਤੋਂ ਪਹਿਲਾਂ ਤੁਹਾਨੂੰ ਨਾਰਮਲੀ ਧਿਆਨ ਕਰਨਾ ਸਿੱਖਣਾ ਚਾਹੀਦਾ ਹੈ। ਆਪਣੇ ਸਵਾਸਾਂ ਉੱਤੇ ਧਿਆਨ ਲਗਾ ਕੇ ਸਵਾਸਾਂ ਦੀ ਗਹਿਰਾਈ ਨੂੰ ਮਾਪਣਾ ਹੈ। ਤੁਹਾਡਾ ਸਵਾਸ ਨਾਭੀ ਤੋਂ ਹੇਠਾਂ ਤੱਕ ਜਾਵੇ, ਉਦੋਂ ਤੁਸੀਂ ਕਿਸੇ ਵੀ ਮੰਤਰ ਦਾ ਜਾਪ ਕਰ ਸਕਦੇ ਹੋ। ਪਰ ਮੰਤਰ ਦਾ ਜਾਪ ਦਾ ਵੀ ਇੱਕ ਦਾਇਰਾ ਹੈ, ਇੱਕ ਸਮਾਂ ਹੈ, ਇੱਕ ਅਵਧੀ ਹੈ। ਉਸ ਤੋਂ ਵੱਧ ਮੰਤਰ ਦਾ ਜਾਪ ਨਹੀਂ ਕਰਨਾ, ਨਹੀਂ ਤਾਂ ਤੁਸੀਂ ਸਟ੍ਰੈਸ ਦੇ ਵਿੱਚ ਚਲੇ ਜਾਓਗੇ। ਸੋ ਅੱਜ ਤੋਂ ਤੁਹਾਨੂੰ ਅਸੀਂ ਦੱਸ ਚੁੱਕੇ ਹਾਂ kundalini ਚੱਕਰ ਕਿਹੜੀ ਕਿਹੜੀ ਜਗ੍ਹਾ ਤੇ ਹੁੰਦੇ ਹਨ। kundalini ਬ੍ਰਹਮ ਦੀ ਊਰਜਾ ਹੈ। ਇਸੇ ਊਰਜਾ ਨੂੰ ਅਸੀਂ ਤਾਂ ਜਾ ਕੇ ਆਪਣੇ ਜੀਵਨ ਦੇ ਵਿੱਚ, ਆਪਣੇ ਜੀਵਨ ਚੱਕਰ ਦੇ ਵਿੱਚ ਜੀਵਨ ਨੂੰ ਸੁਖਾਲਾ ਬਣਾ ਸਕਦੇ ਹਾਂ, ਕਿਉਂਕਿ kundalini kundalini ਹੀ ਸਾਡੇ ਪੂਰੇ ਜੀਵਨ ਨੂੰ ਸਥਿਰ ਅਤੇ ਅਣਸਥਿਰ ਕਰਦੀ ਹੈ, ਜਿਹੜੀ ਕਿ ਸਾਡੇ ਜੀਵਨ ਦੇ ਵਿੱਚ ਉਲਝਣਾਂ ਨੂੰ ਪੈਦਾ ਵੀ ਕਰਦੀ ਹੈ ਤੇ ਇਸ ਲਈ ਉਲਝਣਾਂ ਨੂੰ ਸੁਲਝਾਉਂਦੀ ਵੀ ਹੈ। ਸੋ ਆਪਾਂ ਜੇਕਰ ਦੇਖੀਏ, ਬਹੁਤ ਸਾਰੇ ਲੋਕ ਅੱਜ ਦੇ ਸਮੇਂ 'ਚ ਸਟ੍ਰੈਸ ਦੇ ਨਾਲ ਲੜ ਰਹੇ ਹਨ, ਦੁੱਖਾਂ ਦੇ ਨਾਲ, ਬਿਮਾਰੀਆਂ ਦੇ ਨਾਲ ਲੜ ਰਹੇ ਹਨ, ਬੇਰੁਜ਼ਗਾਰੀ ਦੇ ਨਾਲ, ਗਰੀਬੀ ਦੇ ਨਾਲ ਲੜ ਰਹੇ ਹਨ, ਪਰ ਉਹਨਾਂ ਨੂੰ ਫਿਰ ਵੀ ਕੁਝ ਸਮਝ ਨਹੀਂ ਆ ਰਿਹਾ। ਇਹ ਬਹੁਤੇ ਲੋਕਾਂ ਦੇ ਵਿੱਚ ਤਾਂ ਇਹ ਚੀਜ਼ ਆਮ ਵੇਖਣ ਨੂੰ ਮਿਲਦੀ ਹੈ, ਕਿਸੇ ਨਾ ਕਿਸੇ ਦੇ ਵਿੱਚ ਸਾਰੀਆਂ ਬਹੁਤੇ ਲੋਕਾਂ ਸਾਰੀਆਂ ਚੀਜ਼ਾਂ ਹੀ ਵੇਖਣ ਨੂੰ ਮਿਲਦੀਆਂ ਹਨ। ਸੋ kundalini ਜਿਹੜੀ ਹੈ, ਇਹ ਤੁਹਾਡੇ ਜੀਵਨ ਨੂੰ ਉਤਾਂਹ ਲੈ ਕੇ ਜਾਵੇਗੀ, ਤੁਹਾਡੇ ਜੀਵਨ ਪੱਧਰ ਨੂੰ ਉਤਾਂਹ ਚੱਕੇਗੀ, ਪਰ ਇਸ ਨੂੰ ਸਮਝਣਾ ਜ਼ਰੂਰੀ ਹੈ। ਸਿੱਧਾ kundalini ਨੂੰ ਜੇ ਕਹੋ ਅਸੀਂ ਐਕਟਿਵ ਕਰ ਲਈਏ, kundalini ਦੇ ਚੱਕਰਾਂ ਨੂੰ ਐਕਟਿਵ ਕਰ ਲਈਏ, ਤੁਸੀਂ ਇਸ ਤਰ੍ਹਾਂ ਦੇ ਭਰਮ ਦੇ ਵਿੱਚ ਨਾ ਪੈ ਜਾਣਾ, ਕਿਉਂਕਿ ਇਹ ਇੱਕ ਊਰਜਾ ਹੈ। ਇਸ ਨੂੰ ਸਮਝਣ ਦੇ ਲਈ ਤੁਹਾਨੂੰ ਆਪਣੇ ਬਾਡੀ ਨੂੰ, ਆਪਣੇ ਮੈਂਟਲੀ ਸਟੇਟਸ ਨੂੰ ਉਸ ਲੈਵਲ ਦਾ ਬਣਾਉਣਾ ਪਵੇਗਾ, ਨਹੀਂ ਤਾਂ ਤੁਸੀਂ ਨੁਕਸਾਨ ਖਾ ਸਕਦੇ ਹੋ। ਸੋ ਸਭ ਤੋਂ ਪਹਿਲਾਂ ਤਾਂ ਤੁਹਾਨੂੰ kundalini ਦੇ ਬਾਰੇ ਪਤਾ ਹੋਣਾ ਚਾਹੀਦਾ। kundalini ਕੀ ਆ? ਸੈਕਸ਼ੂਅਲ ਐਨਰਜੀ ਹੀ kundalini ਊਰਜਾ ਹੈ। ਇਸ ਨੂੰ ਅਸੀਂ ਅਧਿਆਤਮਿਕ ਊਰਜਾ ਦੇ ਵਿੱਚ ਬਦਲਣਾ ਹੈ, ਇਸ ਨੂੰ ਬ੍ਰਹਮ ਊਰਜਾ ਦੇ ਵਿੱਚ ਬਦਲਣਾ ਹੈ, ਕਿਉਂਕਿ ਅਸੀਂ ਬਹੁਤ ਜ਼ਿਆਦਾ ਆਪਣੇ ਆਪ ਨੂੰ ਵਿਕਾਰਾਂ ਦੇ ਵਿੱਚ ਵਾੜ ਰੱਖਿਆ ਹੈ। ਅਸੀਂ ਗਲਤ ਕੰਮਾਂ ਦੇ ਵਿੱਚ, ਹੰਕਾਰ ਦੇ ਵਿੱਚ ਜੀ ਰਹੇ ਹਾਂ, ਜਿਹਦੀ ਵਜ੍ਹਾ ਕਰਕੇ ਸਾਡੀ ਊਰਜਾ ਹੇਠਾਂ ਬੈਠ ਗਈ ਹੈ, ਸੌਂ ਗਈ ਹੈ। ਸਾਡੇ kundalini ਨਾਗ ਹਨ, ਉਹ ਸੁਸਤ ਹੋ ਗਏ ਹਨ ਜਾਂ ਉਹ ਸੌਂ ਚੁੱਕੇ ਹਨ। ਹੁਣ ਇਹਨਾਂ kundalini ਨਾਗਾਂ ਨੂੰ ਆਪਾਂ ਜਗਾਉਣਾ ਹੈ ਧਿਆਨ ਦੇ ਰਾਹੀਂ, ਮੈਡੀਟੇਸ਼ਨ ਦੇ ਰਾਹੀਂ, ਇਹਨਾਂ ਦੀ ਵਿਧੀਆਂ ਸਿੱਖ ਕੇ। ਇਹ ਵਿਧੀਆਂ ਅਸੀਂ ਤੁਹਾਨੂੰ ਦੱਸਾਂਗੇ। ਜੇਕਰ ਤੁਸੀਂ ਚਾਹੁੰਦੇ ਹੋ ਕਿ ਤੁਸੀਂ kundalini ਊਰਜਾ ਦੇ ਨਾਲ ਸੰਬੰਧਿਤ ਜਾਣਕਾਰੀ ਪ੍ਰਾਪਤ ਕਰ ਸਕੋ, kundalini ਤੁਸੀਂ ਐਕਟਿਵ ਕਰ ਸਕੋ, ਤਾਂ ਤੁਸੀਂ ਕਮੈਂਟ ਕਰੋ, ਮੈਸੇਜ ਕਰੋ ਤੇ ਆਪਣਾ ਸਮਾਂ ਤੁਸੀਂ ਲੈ ਸਕਦੇ ਹੋ। ਵੀਡੀਓ ਕਾਲ ਦੇ ਰਾਹੀਂ ਤੁਹਾਨੂੰ ਤੁਸੀਂ ਇਸ ਵਿਧੀ ਨੂੰ ਸਿੱਖ ਸਕਦੇ ਹੋ। ਸਭ ਤੋਂ ਅੱਜ ਤੋਂ ਤੁਹਾਨੂੰ ਦੱਸਿਆ ਇਸ ਵੀਡੀਓ ਦੇ ਰਾਹੀਂ kundalini ਦੇ ਚੱਕਰ ਕਿੱਥੇ ਕਿੱਥੇ ਹੁੰਦੇ ਨੇ, ਇਹਨਾਂ ਦੇ ਸਥਾਨ ਕਿਵੇਂ ਪਤਾ ਕਰਨੇ ਹਨ। ਇਸ ਵਿਧੀ ਰਾਹੀਂ ਤੁਹਾਨੂੰ ਅਸੀਂ ਇਸ ਵੀਡੀਓ ਰਾਹੀਂ ਤੁਹਾਨੂੰ ਅਸੀਂ ਦੱਸ ਚੁੱਕੇ ਹਾਂ। kundalini ਤੁਹਾਡੇ ਪੂਰੇ ਜੀਵਨ ਨੂੰ ਬਦਲਦੀ ਹੈ। ਯਾਦ ਰੱਖਣਾ, kundalini ਜੇਕਰ ਤੁਹਾਡੀ ਬਲੌਕ ਹੈ, ਤੁਹਾਡੇ ਅੰਦਰ ਡਰ, ਚਿੰਤਾ, ਰੋਗ, ਅਸਥਿਰਤਾ, ਚੁਗਲੀ, ਨਿੰਦਿਆ, ਹਰ ਤਰ੍ਹਾਂ ਦਾ ਜੀਵਨ ਦੇ ਨਾਲ ਸੰਬੰਧਿਤ ਦੁੱਖ ਤੁਹਾਡੇ ਜੀਵਨ ਵਿੱਚ ਰਹੇਗਾ ਹੀ ਰਹੇਗਾ। ਤੁਹਾਡੇ ਪਰਿਵਾਰ ਵਿੱਚ ਅਸਥਿਰਤਾ ਰਹੇਗੀ ਰਹੇਗੀ। ਜੇਕਰ ਤੁਹਾਡੇ ਘਰ ਦਾ ਔਰਾ ਨੈਗੇਟਿਵ ਹੈ, ਤੁਹਾਡੀ kundalini ਬਲੌਕ ਹੈ, ਤੁਹਾਡਾ ਔਰਾ ਨੈਗੇਟਿਵ ਹੈ, ਤਾਂ ਤੁਸੀਂ ਜੀਵਨ ਦੇ ਵਿੱਚ ਧੱਕੇ ਹੀ ਖਾਂਦੇ ਰਹੋਗੇ। ਜੇਕਰ ਤੁਸੀਂ ਚੰਗਾ ਕਰਨ ਦੀ ਕੋਸ਼ਿਸ਼ ਕਰੋਗੇ ਤਾਂ ਇੱਕ ਡਰ ਤੁਹਾਨੂੰ ਫੜ ਲਵੇਗਾ, ਉਹ ਡਰ ਤੁਹਾਨੂੰ ਉਤਾਂਹ ਨਹੀਂ ਉੱਠਣ ਦੇਵੇਗਾ। ਸੋ ਆਪਣੇ ਜੀਵਨ ਨੂੰ ਚੰਗਾ ਬਣਾਉਣ ਦੇ ਲਈ ਇਹਨਾਂ ਸ਼ਕਤੀਆਂ ਨੂੰ ਸਮਝੋ, ਇਸ ਊਰਜਾ ਦੇ ਵੇਗ ਨੂੰ ਸਮਝੋ। ਅਗਰ ਤੁਸੀਂ ਵੀ ਸਿੱਖਣਾ ਚਾਹੁੰਦੇ, ਜਾਣਨਾ ਚਾਹੁੰਦੇ ਇਸ ਊਰਜਾ ਦੇ ਬਾਰੇ, ਬ੍ਰਹਮ ਊਰਜਾ ਦੇ ਬਾਰੇ, kundalini ਊਰਜਾ ਦੇ ਬਾਰੇ, ਤਾਂ ਤੁਸੀਂ ਕਮੈਂਟ ਕਰੋ, ਫੋਲੋ ਕਰੋ, ਮੈਸੇਜ ਕਰੋ, ਤੁਹਾਨੂੰ ਜਾਣਕਾਰੀ ਅਸੀਂ ਦੇਵਾਂਗੇ। ਪਰ ਉਸ ਦੇ ਲਈ ਤੁਹਾਨੂੰ ਸਮਾਂ ਲੈਣਾ ਪੈਣਾ। ਉਹ ਸਮਾਂ ਜੋ ਹੈ ਅਪਾਇੰਟਮੈਂਟ ਹੁੰਦੀ ਹੈ, ਉਹ ਤੁਹਾਨੂੰ ਲੈਣੀ ਪੈਣੀ ਹੈ। ਇਸ ਦੇ ਲਈ ਸਮਾਂ ਤੁਹਾਨੂੰ ਅਸੀਂ ਦੇਵਾਂਗੇ, ਪਰ ਉਸ ਦੇ ਲਈ ਤੁਹਾਨੂੰ ਸਾਨੂੰ ਮੈਸੇਜ ਕਰਨਾ ਪੈਣਾ ਹੈ, ਉੱਥੇ ਆਪਣੇ ਸਵਾਲ ਰੱਖਣੇ ਪੈਣੇ ਹਨ। ਉਹਨਾਂ ਸਵਾਲਾਂ ਜਵਾਬਾਂ ਦੇ ਲਈ ਅਸੀਂ ਤੁਹਾਨੂੰ ਸਮਾਂ ਦੇ ਸਕਦੇ ਹਾਂ। ਸੋ kundalini ਊਰਜਾ, kundalini ਸਥਾਨ ਦੇ ਜੋ ਸਥਾਨ ਹਨ ਚੱਕਰਾਂ ਦੇ, ਉਹ ਅਸੀਂ ਤੁਹਾਨੂੰ ਅੱਜ ਦੱਸੇ ਹਨ ਤੇ kundalini ਊਰਜਾ ਕਿਉਂ ਜ਼ਰੂਰੀ ਹੈ, ਇਸ ਨੂੰ ਐਕਟਿਵ ਕਰਨਾ ਕਿਉਂ ਜ਼ਰੂਰੀ ਹੈ, ਇਸ ਦਾ ਸਾਡੇ ਜੀਵਨ ਵਿੱਚ ਕੀ ਪ੍ਰਭਾਵ ਹੈ। ਸੋ ਆਪਾਂ ਅੱਜ ਤੁਹਾਡੇ ਨਾਲ ਇਸ ਵਿਸ਼ੇ ਦੇ ਉੱਤੇ ਵਿਚਾਰ ਕੀਤਾ ਸੀ। ਸੋ ਮਿਲਦੇ ਹਾਂ ਫਿਰ ਕਿਸੇ ਨਵੇਂ ਵਿਸ਼ੇ ਨਾਲ ਵੀਡੀਓ ਦੇ ਨਾਲ, ਸਾਡੇ ਨਾਲ ਬਣੇ ਰਹੋ। ਧੰਨਵਾਦ।